ਜੇ ਦੋ ਕੁ ਉਧਰ ਨੂੰ ਚਲੇ ਗਏ, ਦੋ ਕੁ ਉਧਰ ਨੂੰ ਚਲੇ ਗਏ, ਧਿਆਨ ਗੁਰੂ ਨਾਨਕ ਦੇ ਚਰਨਾਂ ਵਿੱਚ ਨਹੀਂ, ਫਿਰ ਤੇ ਬਾਹਰ ਹੀ ਚੰਗਾ ਹੈ। ਕਲਯੁਗ ਜਿਹੜਾ ਗੁਰੂ ਨਾਨਕ ਦੀ ਬਾਣੀ ਹੈ ਜਿਹੜੀ ਸ਼ਾਂਤ ਕਰਦੀ ਹੈ, ਉੱਥੇ ਆਉਂਦਾ ਹੀ ਨਹੀਂ। ਜੇ ਆਉਂਦਾ ਵੀ ਹੈ ਤੇ ਫਿਰ ਧਿਆਨ ਨਹੀਂ ਧਰਦਾ। 12-12 ਸਕਿੰਟ ਦਾ ਧਿਆਨ ਹੁੰਦਾ ਹੈ। ਸਮਾਧੀਆਂ ਤੋਂ ਬਾਅਦ ਕਿਤੇ ਗੁਰਮੁਖ ਅਵਸਥਾ ਆਉਂਦੀ ਹੈ। ਹੁਣ ਤਾਂ ਜੇ ਗੁਰਮੁਖ ਕਹਿ ਦਈਏ, ਕਹਿੰਦੇ ਤੇ ਸ਼ਬਦ ਹੀ ਬੜਾ ਛੋਟਾ ਹੈ। ਪਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਪੁੱਛੋ ਵੀ ਗੁਰਮੁਖ ਸ਼ਬਦ ਛੋਟਾ ਹੈ ਕਿ ਕਿੱਡਾ ਕੁ ਵੱਡਾ ਹੈ? ਮਹਾਰਾਜ ਕਹਿੰਦੇ ਗੁਰਮੁਖ ਉਹ ਹੁੰਦਾ ਜਿਹਦਾ ਰੋਮ ਰੋਮ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਵੇ। ਰੋਮ ਰੋਮ ਦੇ ਵਿੱਚੋਂ ਵਾਹਿਗੁਰੂ ਦੀ ਆਵਾਜ਼ ਸੰਤ ਮਹਾਰਾਜ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦੇ ਆਉਂਦੀ ਸੀ। ਜੇ ਗੁਰਮੁਖ ਕਿਹਾ ਜਾ ਸਕਦਾ ਹੈ ਤੇ ਸੰਤ ਮਹਾਰਾਜ ਜੀ ਨੂੰ ਕਿਹਾ ਜਾ ਸਕਦਾ ਹੈ। ਆਪਾਂ ਤੇ ਭਾਈ ਸਾਹਿਬ ਦੀ ਡਿਗਰੀ ਵੀ ਦੇ ਦਿੰਦੇ ਆ, ਬਾਬਿਆਂ ਦੀ ਡਿਗਰੀ ਵੀ ਦੇ ਦਿੰਦੇ ਆ, ਉਦੋਂ ਤੇ ਸੰਤਾਂ ਦੀ ਵੀ ਡਿਗਰੀ ਦੇ ਦਿੰਦੇ ਆ। ਸ਼ਬਦ ਸਾਰੇ ਇੱਕੋ ਜਿਹੇ ਨੇ, ਭਾਵੇਂ ਸੰਤ ਕਹਿ ਦਿਓ, ਭਾਵੇਂ ਭਾਈ ਕਹਿ ਦਿਓ, ਭਾਵੇਂ ਬਾਬਾ ਕਹਿ ਦਿਓ। ਬਾਬਾ ਜਿਹੜਾ ਸ਼ਬਦ ਹੈ ਉਹ ਪਤਾ ਕਿੱਡਾ ਵੱਡਾ? ਬਾਪੂ ਦਾ ਬਾਪ ਬਾਬਾ ਹੁੰਦਾ ਹੈ। ਬਾਪੂ ਦਾ ਬਾਪ ਬਾਬਾ ਹੁੰਦਾ ਹੈ। ਤੇ ਰੱਬ ਦੇ ਪਿਆਰਿਓ, ਬਾਬਾ ਸ਼ਬਦ ਇਹ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਨੂੰ ਮਿਲਿਆ ਹੈ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨੂੰ ਮਿਲਿਆ ਹੈ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਮਿਲਿਆ ਹੈ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੂੰ ਮਿਲਿਆ ਹੈ। ਤੇ ਆਪਾਂ ਬਾਬੇ ਬਣਨਾ ਤੇ ਫਿਰ ਉਹਨਾਂ ਦੀ ਚਾਲੀ ਚੱਲਣਾ ਪਊਗਾ। ਗੁਰਸਿੱਖ ਮੀਤ ਚਲੋ ਹਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੈ, ਹਰ ਹਰ ਕਥਾ ਨਿਰਾਲੀ। ਜਿਵੇਂ ਗੁਰੂ ਕਹਿੰਦਾ ਉਹ ਸੁਣਨਾ ਪਊਗਾ ਭਾਈ। ਜਿਵੇਂ ਗੁਰੂ ਕਹਿੰਦਾ ਸੁਣਿਆ ਮੰਨਿਆ ਫੇਰ ਨਹੀਂ ਗੱਲ ਬਣਨੀ। ਨਮਸਕਾਰ ਕਰਕੇ ਤੁਰ ਗਿਆ, ਕੋਈ ਗੱਲ ਨਹੀਂ ਬਣਨੀ। ਮਹਾਰਾਜ ਕਹਿੰਦੇ ਡਿਠਿਆਂ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। ਬੈਠਿਆ ਕਰ 5-7 ਮਿੰਟ ਗੁਰੂ ਨਾਨਕ ਦੀ ਗੋਦ ਵਿੱਚ। ਕੋਈ ਰੱਬ ਦਾ ਪਿਆਰਾ ਗੁਰੂ ਦੀ ਬਾਣੀ ਸੁਣਾਉਂਦਾ ਹੈ, ਉਹਨੂੰ ਧਿਆਨ ਨਾਲ ਸੁਣਿਆ ਕਰ। ਜਿਵੇਂ ਆਪਾਂ ਸ਼ਬਦ ਪੜ੍ਹਿਆ, ਸਹਿ ਕੀ ਸਾਰ ਸੁਹਾਗਣ ਜਾਣੈ। ਸੁਹਾਗਣ ਸਾਰੇ ਜਾਣਦੇ ਆ ਸਹਿ ਕੀ ਹੈ। ਸਹਿ ਕਹਿੰਦੇ ਨੇ ਪਤੀ ਨੂੰ, ਪਰਮੇਸ਼ਰ ਨੂੰ, ਕਰਤੇ ਪੁਰਖ। ਜਿਹੜੀ ਕਰਤਾ ਪੁਰਖ ਵਾਹਿਗੁਰੂ ਦੇ ਬਾਬਤ ਕੁਝ ਗਿਆਨ ਰੱਖੇ, ਕੁਝ ਧਿਆਨ ਰੱਖੇ। ਇੱਕ ਘਰ ਦੇ ਵਿੱਚ ਬੀਬੀ ਹੈ, ਉਹ ਆਪਣੇ ਪਤੀ ਨੂੰ ਖੁਸ਼ ਕਰਨ ਵਾਸਤੇ ਕਿੰਨਾ ਕੁਝ ਕਰਦੀ ਹੈ, ਸ਼ਿੰਗਾਰ, ਹਾਰ ਸ਼ਿੰਗਾਰ। ਪਰ ਗੁਰੂ ਪਤੀ ਹੈ ਜਿਹੜਾ, ਉਹ ਕਰਤਾ ਪੁਰਖ।
ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਵ ਰਗਾਏ। ਇਹ ਜਿਹੜਾ ਸਰੀਰ ਤੈਨੂੰ ਮਿਲਿਆ ਸੀਗਾ ਨਾ, ਇਹ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗਣ ਵਾਸਤੇ ਮਿਲਿਆ ਸੀ। ਮਹਾਰਾਜ ਕਹਿੰਦੇ ਰੰਗ ਕਾਹਦੇ ਵਿੱਚ ਲਿਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਰੰਗ ਵਿੱਚ ਰੰਗ ਲਿਆ। ਬਾਬਾ ਕਹਿੰਦਾ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ। ਉਹ ਜਿਹੜੇ ਰੰਗ ਵਿੱਚ ਤੂੰ ਸਰੀਰ ਰੂਪੀ ਚੋਲੇ ਨੂੰ ਰੰਗੀ ਫਿਰਦਾ, ਉਹ ਗੁਰੂ ਨਾਨਕ ਨੂੰ ਨਹੀਂ ਚੰਗਾ ਲੱਗਦਾ। ਜਿਹੜਾ ਗੁਰੂ ਨਾਨਕ ਨੂੰ ਨਹੀਂ ਚੰਗਾ ਲੱਗਦਾ, ਸਤਿਗੁਰ ਕਹਿੰਦੇ ਕਿਉਂ ਤਨ ਸੇਹਜਾ ਜਾਏ। ਫਿਰ ਗੁਰੂ ਨਾਨਕ ਤੇਰੇ ਕੋਲੇ ਕਿਉਂ ਆਊਗਾ? ਗੁਰੂ ਨਾਨਕ ਨੂੰ ਤੇਰੇ ਕੋਲੇ ਆਉਣ ਦੀ ਕੀ ਲੋੜ ਪਈ ਹੈ? ਗੁਰੂ ਨਾਨਕ ਤਾਂ ਆਊਗਾ ਭਾਈ ਜੇ ਗੁਰੂ ਨਾਨਕ ਦੇ ਮੁਤਾਬਕ ਆਪਣੇ ਸਰੀਰ ਰੂਪੀ ਚੋਲੇ ਨੂੰ ਰੰਗ ਲੇਗਾ। ਉਹ ਤੇ ਤਿਆਰ ਬੈਠਾ ਹੈ। ਮਹਾਰਾਜ ਕਹਿੰਦੇ ਪੂਸਤ ਸੁਹਾਗਣ ਕਰਮ ਹੈ ਦੁਹਾਗਣ ਕੈ, ਹਿਰਦੈ ਵਿਭਚਾਰ ਕਤ ਸੇਹਜਾ ਵਲਾਈਐ। ਪੁੱਛਦੀ ਸੁਹਾਗਣਾਂ ਨੂੰ ਭੈਣੇ, ਤੂੰ ਆਪਣੇ ਪਤੀ ਪਰਮੇਸ਼ਰ ਨੂੰ ਖੁਸ਼ ਕਿਵੇਂ ਕਰ ਲਿਆ? ਮਹਾਰਾਜ ਕਹਿੰਦੇ ਆਪਦਾ ਕਰਮ ਹੈ ਜਿਹੜਾ ਦੁਹਾਗਣਾਂ ਵਾਲਾ ਹੈ। ਹਿਰਦੈ ਵਿਭਚਾਰ, ਹਿਰਦੇ ਵਿੱਚ ਪਾਪ ਹੀ ਪਾਪ ਲਈ ਫਿਰਦਾ ਹੈ। ਕਤ ਸੇਹਜਾ ਵਲਾਈਐ, ਕਿਵੇਂ ਆਊਗਾ ਪਤੀ ਤੇਰੀ ਸੇਜਾ ਦੇ ਉੱਤੇ ਜਦ ਹਿਰਦੇ ਵਿੱਚ ਕਪਟ ਲਈ ਫਿਰਦੀ ਹੈ? ਹਿਰਦੈ ਵਿਭਚਾਰ ਕਤ ਸੇਹਜਾ ਬੁਲਾਈਐ। ਇਹ ਨਹੀਂ ਗੱਲ ਬਣਨੀ ਭਾਈ, ਜੇ ਪਤੀ ਨੂੰ ਸੇਜਾ ਤੇ ਬੁਲਾਉਣਾ ਹੈ ਤੇ ਪਤੀ ਦੇ ਹਿਸਾਬ ਦੇ ਨਾਲ ਸ਼ਿੰਗਾਰ ਕਰਨਾ ਪੈਂਦਾ ਹੈ। ਜੇ ਗੁਰੂ ਨਾਨਕ ਦੇ ਦਰਬਾਰ ਵਿੱਚੋਂ ਸੋਭਾ ਲੈਣੀ ਹੈ ਤੇ ਗੁਰੂ ਨਾਨਕ ਦੀ ਮੱਤ ਅਨੁਸਾਰ ਚੱਲਣਾ ਪਊਗਾ। ਗੁਰੂ ਨਾਨਕ ਕਹਿੰਦੇ ਕੀ ਨੇ ਉਹ ਆ ਦੇਣਗੇ। ਮਹਾਰਾਜ ਕਹਿੰਦੇ ਪੂਸਤ ਹੈ ਵੈਦ, ਵੈਦ ਨੂੰ ਪੁੱਛਦਾ ਫਿਰਦਾ ਹੈ। ਔਖਦ ਨਾ ਸੰਜਮ ਕੈ, ਔਖਦ ਮਤਲਬ ਪਰਹੇਜ਼ ਨਹੀਂ ਰੱਖਦਾ, ਡਾਕਟਰ ਦੇ ਹਿਸਾਬ ਨਾਲ ਦਵਾਈ ਨਹੀਂ ਲੈਂਦਾ। ਕੈਸੇ ਮਿਟੈ ਰੋਗ? ਜਦ ਡਾਕਟਰ ਦੇ ਹਿਸਾਬ ਨਾਲ ਨਹੀਂ ਚੱਲਦਾ ਫਿਰ ਮਹਾਰਾਜ ਕਹਿੰਦੇ ਰੋਗ ਕਿਵੇਂ ਮਿਟੂਗਾ? ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਉਹ ਰੋਗ ਤਾਂ ਠੀਕ ਹੋਊਗਾ ਜੇ ਡਾਕਟਰ ਦੇ ਮੁਤਾਬਕ ਪਰਹੇਜ਼ ਰੱਖੇਗਾ, ਦਵਾਈ ਖਾਏਗਾ, ਫਿਰ ਤੇ ਗੱਲ ਬਣੂਗੀ ਨਾ। ਮਹਾਰਾਜ ਕਹਿੰਦੇ ਦੁਰਮਤ ਮੈਲ ਨਾ ਉਤਰੈ ਕਿਉ ਤੀਰਥ ਨਹਾਈਐ। ਤੀਰਥਾਂ ਦੇ ਉੱਤੇ ਜਾਣਾ, ਬੁਰੀ ਮੱਤ ਦਾ ਤਿਆਗ ਹੀ ਨਹੀਂ ਕੀਤਾ, ਫਿਰ ਤੀਰਥ ਦੇ ਉੱਤੇ ਜਾਣਾ। ਆ ਹੁਣ ਆਏ ਹੋ ਨਾ ਮਹਾਂਪੁਰਖਾਂ ਦੇ ਸਥਾਨ ਦੇ ਉੱਤੇ। ਬਾਬਾ ਕਹਿੰਦਾ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਆ ਪਰਮੇਸ਼ਰ ਦੇ ਨਾਮ ਦਾ ਵੱਡਾ ਤੀਰਥ, ਇਹਨੂੰ ਕਹਿੰਦੇ ਆ ਸੰਤ ਸਰੋਵਰ ਨਹਾਵੈ। ਇਹਨੂੰ ਕਹਿੰਦੇ ਆ ਭਾਈ ਆ ਜਿਹੜੇ ਗੁਰੂ ਨਾਨਕ ਦੇ ਕੋਲੇ ਬੈਠੇ ਹੋ ਨਾ, ਇਹ ਇੱਕ ਸਰੋਵਰ ਬਣਿਆ ਹੋਇਆ ਹੈ, ਇਹ ਸੰਤਾਂ ਦਾ ਸਰੋਵਰ ਬਣਿਆ ਹੋਇਆ ਹੈ। ਜਿਹੜਾ ਇਸ ਸਰੋਵਰ ਵਿੱਚ ਚੁੱਭੀ ਲਾ ਲੈਂਦਾ ਹੈ, ਮਹਾਰਾਜ ਕਹਿੰਦੇ ਸੋ ਜਨ ਪਰਮਗਤ ਪਾਵੈ।
ਉਹ ਪਰਮਗਤੀ ਨੂੰ ਪ੍ਰਾਪਤ ਹੋ ਜਾਊਗਾ। ਹੁਣ ਜੇ ਆਏ ਬੈਠਣ ਦੀ ਜਾਚ ਨਹੀਂ ਆਈ, ਜੇ ਆਏ ਸੁਣਨ ਦੀ ਜਾਚ ਨਹੀਂ ਆਈ, ਫੇਰ ਤੇ ਸਾਧ ਸੰਗਤ ਜੀ ਗੱਲ ਨਹੀਂ। ਫੇਰ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਆਚਾਰ ਅੰਦਰ ਕੀ ਹੈ? ਉਹ ਬੁਰਿਆਈ ਹੈ, ਬੁਰਿਆਈ ਭਰੀ ਹੋਈ ਹੈ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਹ ਕਹਿੰਦੇ, ਭਾਈ ਰਾਮਿਆ, ਉਹ ਭਾਈ ਜੇਠਿਆ, ਇੱਥੇ ਇੱਕ ਥੜਾ ਬਣਾਓ ਸੋਹਣਾ ਜਿਹਾ, ਅਸੀਂ ਉਹਦੇ ਉੱਤੇ ਬੈਠਿਆ ਕਰਾਂਗੇ। ਤੇ ਰੱਬ ਦੇ ਪਿਆਰਿਓ, ਭਾਈ ਜੇਠਾ ਤੇ ਭਾਈ ਰਾਮਾ ਥੜੇ ਬਣਾਉਂਦੇ ਐ। ਮਹਾਰਾਜ ਆਏ, ਕਹਿੰਦੇ ਨਹੀਂ, ਚੰਗਾ ਨਹੀਂ ਬਣਿਆ। ਦੂਜੇ ਦਿਨ ਫੇਰ ਕਿਹਾ ਵੀ ਬਣਾਓ ਥੜੇ। ਸਤਿਗੁਰ ਕਹਿੰਦੇ ਨਹੀਂ ਵੀ ਚੰਗਾ ਨਹੀਂ ਬਣੇ। ਤੀਜਾ ਦਿਨ ਫੇਰ ਆਇਆ, ਕਹਿੰਦੇ ਬਣਾਓ ਥੜੇ। ਉਹਨਾਂ ਨੇ ਥੜੇ ਬਣਾਤੇ ਸੋਹਣੇ ਸੋਹਣੇ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇੜੇ ਆ ਕੇ ਕਹਿੰਦੇ, ਓ ਰਾਮਿਆ, ਥੜਾ ਤੇਰਾ ਭਾਈ ਚੰਗਾ ਨਹੀਂ ਬਣਿਆ। ਪਤਾ ਜਵਾਬ ਕੀ ਆਇਆ? ਕਹਿੰਦਾ ਮਹਾਰਾਜ, 17 ਕਾ ਮਤਹੀਨ, ਅੱਸੀਓਂ ਕਾ ਵਿਵਹਾਰ ਨਾ ਪਾਵੈ। ਹੁਣ ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ, ਤੁਸੀਂ ਬਜ਼ੁਰਗ ਹੋ ਗਏ ਹੋ। ਮਹਾਰਾਜ ਮੁਸਕਰਾਏ, ਕਹਿੰਦੇ ਭਾਈ ਜੇਠਿਆ, ਥੜਾ ਤੇ ਤੇਰਾ ਵੀ ਚੰਗਾ ਨਹੀਂ ਬਣਿਆ। ਉਹ ਲੰਮਾ ਪੈ ਗਿਆ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਸਤਿਗੁਰ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਦਾਤਿਆ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਰੀਰ ਰੂਪੀ ਘਰ ਦੇ ਵਿੱਚ ਔਗਣ ਹੀ ਔਗਣ ਭਰੇ ਨੇ। ਮੈਨੂੰ ਨਹੀਂ ਜਾਚ ਹੈ ਤੁਸੀਂ ਕਿਹੋ ਜਿਹਾ ਥੜਾ ਚਾਹੁੰਦੇ ਹੋ, ਮੇਰੇ ਸਿਰ ਦੇ ਉੱਤੇ ਹੱਥ ਰੱਖ ਦਿਓ ਦਾਤਾ, ਮੈਂ ਤੁਹਾਡੇ ਮੁਤਾਬਕ ਥੜਾ ਬਣਾ ਦੇਵਾਂ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਮਹਾਰਾਜ ਕਹਿੰਦੇ, ਓ ਜੇਠਿਆ, ਮੈਂ ਥੜਿਆਂ ਤੋਂ ਕੀ ਲੈਣਾ ਹੈ? ਓ ਰਾਮਿਆ, ਮੈਂ ਥੜਿਆਂ ਤੋਂ ਕੀ ਲੈਣਾ ਹੈ? ਜਿਵੇਂ ਆਪਾਂ ਦਰਬਾਰ ਸਾਹਿਬ ਵਿੱਚ ਆਉਂਦੇ ਆ ਨਾ, ਕਹਿੰਦੇ ਸਿਰ ਢੱਕ ਕੇ ਆਓ। ਦਰਬਾਰ ਸਾਹਿਬ ਵਿੱਚ ਆਉਂਦੇ ਆ, ਕਹਿੰਦੇ ਕੋਈ ਜਰਦਾ ਬੀੜੀ ਤਮਾਕੂ ਨਾ ਲੈ ਕੇ ਆਓ। ਦਰਬਾਰ ਸਾਹਿਬ ਵਿੱਚ ਆਉਂਦੇ ਆ, ਕਹਿੰਦੇ ਜੁੱਤੀਆਂ ਬਾਹਰ ਕੱਢ ਕੇ ਆਓ। ਤੇ ਸਾਧ ਸੰਗਤ ਜੀ, ਜੁੱਤੀਆਂ ਦਾ ਖਿਆਲ ਆ ਗਿਆ, ਸਿਰ ਨੰਗੇ ਦਾ ਖਿਆਲ ਆ ਗਿਆ, ਤਮਾਕੂ ਦਾ ਖਿਆਲ ਆ ਗਿਆ, ਪਰ ਸਾਧ ਸੰਗਤ ਜੀ, ਜਿਹੜੀ ਅੰਦਰ ਚੁਗਲੀ, ਈਰਖਾ, ਦਵੈਤ, ਦੁਰਭਾਵਨਾ ਇਹ ਭਰੀ ਹੋਈ ਹੈ। ਮਹਾਰਾਜ ਕਹਿੰਦੇ ਅੰਦਰ ਤਾਂ ਤੇਰੇ ਟੋਏ ਟਿੱਬੇ ਬਣੇ ਪਏ ਐ। ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ, ਜਿਹੜੇ ਅੰਦਰ ਦੇ ਟੋਏ ਟਿੱਬੇ ਨੇ, ਇਹਨਾਂ ਨੂੰ ਮਲੀਆ ਮੇਟ ਕਰ ਦਿਓ। ਜਦੋਂ ਇਹ ਮਲੀਆ ਮੇਟ ਹੋ ਗਏ, ਫਿਰ ਮੈਂ ਆਪਣਾ ਠਿਕਾਣਾ ਤੁਹਾਡੇ ਅੰਦਰ ਕਰ ਲੂੰਗਾ। ਗੱਜ ਕੇ ਆਖੋ ਸਤਨਾਮ। ਉਹ ਮੈਂ ਥੜਿਆਂ ਦੀ ਗੱਲ ਨਹੀਂ ਕਰਦਾ, ਮੈਂ ਤੁਹਾਡੇ ਅੰਦਰ ਦੀ ਗੱਲ ਕਰਦਾ।
ਤੁਹਾਡੀ ਨੀਅਤ ਰਾਸ ਹੋ ਗਈ। ਮਹਾਰਾਜ ਕਹਿੰਦੇ, ਮੈਂ ਕਿੱਥੇ ਐ? ਫਰੀਦਾ ਜੰਗਲ ਜੰਗਲ ਕਿਆ ਭਵੈ, ਬਨ ਕੰਡਹਿ ਮੋੜੈ, ਵਸੈ ਰੱਬ ਹਿਆਲੀਐ, ਉਹ ਤੇਰੇ ਹਿਰਦੇ ਦੇ ਵਿੱਚ ਵਸਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਪੁੱਛ, ਕਾਹੇ ਰੇ ਬਨ ਖੋਜਨ ਜਾਈ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਵਾਸ ਵਸਤ ਹੈ, ਮੁਕਰ ਮੈਂ ਜੈਸੇ ਸਾਈ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ। ਮਹਾਰਾਜ ਕਹਿੰਦੇ, ਬਾਹਰ ਕੀ ਟੋਲਦਾ ਫਿਰਦਾ, ਉਹ ਤੇਰੇ ਹਿਰਦੇ ਘਰ ਵਿੱਚ ਵਸਦਾ ਹੈ। ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਜਰਾ ਅੰਦਰ ਟੋਲ ਤਾਂ ਸਹੀ। ਮੱਕੇ ਗਿਆਂ ਗੱਲ ਬਣਦੀ ਨਹੀਂ ਬਈ। ਮੱਕੇ ਚਲੇ ਜਾਓ, ਦਰਬਾਰ ਸਾਹਿਬ ਚਲੇ ਜਾਓ, ਹਜੂਰ ਸਾਹਿਬ ਚਲੇ ਜਾਓ, ਹੇਮਕੁੰਟ ਸਾਹਿਬ ਚਲੇ ਜਾਓ, ਪਰ ਜੇ ਅੰਦਰ ਸਾਫ਼ ਨਹੀਂ ਹੈ, ਜੇ ਨੀਅਤ ਸਾਫ਼ ਨਹੀਂ ਹੈ, ਤੇ ਰੱਬ ਦੇ ਪਿਆਰਿਓ, ਅਰਦਾਸ ਕਰਦਾ, ਦੇਗ ਵਰਤਾਉਣਾ, ਉਦੋਂ ਵੀ ਦੁਰਭਾਵਨਾ ਹੈ, ਫਿਰ ਕਿਵੇਂ ਗੱਲ ਬਣੂਗੀ? ਤੇਰਾ ਗੁਰੂ ਨਾਨਕ ਦੇ ਕੋਲੇ ਮਨ ਨਹੀਂ ਲੱਗਦਾ, ਕਿਵੇਂ ਗੱਲ ਬਣੂਗੀ? ਤੈਨੂੰ ਗੁਰੂ ਨਾਨਕ ਨੂੰ ਆਵਾਜ਼ ਨਹੀਂ ਮਾਰਨੀ ਆਉਂਦੀ। ਗੁਰੂ ਨਾਨਕ ਨੂੰ ਆਵਾਜ਼ ਕਿਵੇਂ ਮਾਰੀਦੀ ਹੈ? ਜਿਵੇਂ ਆਪਣੇ ਬੱਚਿਆਂ ਨੂੰ ਆਵਾਜ਼ ਮਾਰਦੇ ਐ। ਗੁਰੂ ਨਾਨਕ ਨੂੰ ਕਿਵੇਂ ਆਵਾਜ਼ ਮਾਰੀਦੀ ਹੈ? ਜਿਵੇਂ ਆਪਣੀ ਮਾਂ ਨੂੰ ਆਵਾਜ਼ ਮਾਰਦੇ ਐ। ਗੁਰੂ ਨਾਨਕ ਨੂੰ ਕਿਵੇਂ ਆਵਾਜ਼ ਮਾਰੀਦੀ ਹੈ? ਜਿਵੇਂ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦੇ ਐ। ਐ ਅੰਦਰੋਂ ਬੋਲੀਦਾ, ਧੁਨ ਮੈਂ ਧਿਆਨ। ਮਹਾਰਾਜ ਕਹਿੰਦੇ, ਧੁੰਨੀ ਵਿੱਚੋਂ ਐ ਚੱਲੇ ਗੱਲ, ਆ ਤੁਰਕੁਟੀ ਵਿੱਚ ਤਾਰਾਂ ਖੜਕ ਜਾਣ। ਜਦੋਂ ਤੁਰਕੁਟੀ ਵਿੱਚ ਤਾਰਾਂ ਖੜਕ ਗਈਆਂ ਨਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਫਿਰ ਤੂੰ ਦਸਮ ਦੁਆਰੀ ਹੋ ਜਾਣਾ। ਜੇ ਤੈਨੂੰ ਕੋਈ ਗੁਰਮੁਖ ਕਹਿ ਵੀ ਦੇਊਗਾ, ਫਿਰ ਮਾੜੀ ਗੱਲ ਥੋੜੋ ਹੈ। ਫਿਰ ਤੂੰ ਗੁਰਮੁਖ ਦੀ ਡਿਗਰੀ ਨੂੰ ਪ੍ਰਾਪਤ ਕਰ ਲੇਗਾ। ਜਿਹੜੇ ਗੁਰਮੁਖ ਬਣ ਗਏ ਨਾ, ਉਹਨਾਂ ਦੇ ਸਰੀਰ ਦੇ ਵਿੱਚ ਆਰਾ ਚੱਲ ਗਿਆ ਤੇ ਸਾਧ ਸੰਗਤ ਜੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਜਿਹੜੇ ਗੁਰਮੁਖ ਬਣ ਗਏ, ਉਹਨਾਂ ਦਾ ਬੰਦ ਬੰਦ ਕੱਟਿਆ ਗਿਆ ਤੇ ਰੱਬ ਦੇ ਪਿਆਰਿਓ, ਟੋਕਰੇ ਦੇ ਵਿੱਚੋਂ ਵੀ ਜਪਜੀ ਸਾਹਿਬ ਦੀਆਂ ਆਵਾਜ਼ਾਂ ਆਉਂਦੀਆਂ ਨੇ। ਟੋਕਰਾ ਟੁਕੜੇ ਟੁਕੜੇ ਹੋ ਕੇ ਭਰ ਗਿਆ ਭਾਈ ਮਨੀ ਸਿੰਘ ਦੇ ਟੁਕੜਿਆਂ ਦੇ ਨਾਲ। ਐ ਸਾਰੇ ਟੋਕਰੇ ਦੇ ਵਿੱਚੋਂ ਜਪਜੀ ਸਾਹਿਬ ਦੀਆਂ ਆਵਾਜ਼ਾਂ ਆਉਂਦੀਆਂ, ਕਿਉਂਕਿ ਉਹਨਾਂ ਨੇ ਅੰਦਰ ਨੂੰ ਮਜ਼ਬੂਤ ਕਰ ਲਿਆ। ਹਰ ਰੋਜ਼ ਪੜ੍ਹੀ ਜਾਂਦਾ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਬਾਬਾ ਤਾਂ ਕਹਿੰਦਾ, ਕਹਿੰਦੇ ਸਰੀਰ ਰੂਪੀ ਖੇਤ ਨੂੰ ਇੰਨਾ ਮਜ਼ਬੂਤ ਕਰ ਲੈ ਤੇ ਜਿੱਦੇ ਲੋੜ ਪੈ ਗਈ ਗਰਾਊਂਡ ਵਿੱਚ ਖੜਨ ਦੀ, ਜਿੱਦੇ ਕਿਤੇ ਸੰਘਰਸ਼ ਕਰਨ ਦੀ ਲੋੜ ਪੈ ਗਈ, ਤੇਰਾ ਬੰਦ ਬੰਦ ਤੇ ਕੱਟ ਸਕਦਾ ਹੈ, ਪਰ ਤੇਰਾ ਸਰੀਰ ਨਹੀਂ ਫਿਰ ਡੋਲੂਗਾ। ਜੇ ਆ ਸਰੀਰ ਰੂਪੀ ਘਰ ਹੈ ਜਿਹੜਾ, ਉਹ ਪਰਮੇਸ਼ਰ ਦੀ ਬੰਦਗੀ ਕਰ ਕਰਕੇ ਮਜ਼ਬੂਤ ਕਰ ਲਿਆ। ਤੇ ਰੱਬ ਦੇ ਪਿਆਰੋ, ਬੰਦਗੀ ਕਰਿਆ ਕਰੋ, ਨਾਮ ਜਪਿਆ ਕਰੋ, ਮੂਲ ਮੰਤਰ ਤੋਂ ਸ਼ੁਰੂ ਕਰ ਲਓ। ਜਿਹਨੂੰ ਮੂਲ ਮੰਤਰ ਪਿਆਰਾ ਲੱਗਣ ਲੱਗ ਗਿਆ, ਉਹ ਜਪਜੀ ਸਾਹਿਬ ਕਰੂਗਾ। ਜਿਹਨੂੰ ਜਪਜੀ ਸਾਹਿਬ ਪਿਆਰਾ ਕਰਨ ਲੱਗਣ ਲੱਗ ਗਿਆ, ਉਹ ਜਾਪ ਸਾਹਿਬ ਕਰੂਗਾ। ਜਿਹਨੂੰ ਜਾਪ ਸਾਹਿਬ ਪਿਆਰਾ ਲੱਗਣ ਲੱਗ ਗਿਆ ਨਾ, ਉਹ ਸਵਈਏ ਚੌਪਈ, ਜਦੋਂ ਸਵਈਏ ਤੇ ਚੌਪਈ ਨਾਲ ਹੋਣ ਲੱਗੀ, ਫਿਰ ਆਨੰਦ ਆਨੰਦ ਹੈ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੇ। ਤੇ ਰੱਬ ਦੇ ਪਿਆਰਿਓ, ਫਿਰ ਇਹ ਗੁਰੂ ਨਾਨਕ ਦਾ ਦਰ ਇਹੋ ਜਿਹਾ ਹੈ, ਇਹ ਆਨੰਦ ਹੀ ਆਨੰਦ ਵਰਤਾ ਦਿੰਦਾ ਹੈ, ਇਹ ਕਿਰਪਾ ਹੀ ਕਿਰਪਾ ਵਰਤਾ ਦਿੰਦਾ ਹੈ। ਤੇ ਜੇ ਤੁਸੀਂ ਆਨੰਦ ਲੈਣ ਵਾਸਤੇ ਆਉਂਦੇ ਹੋ, ਹਰ ਐਤਵਾਰ ਨੂੰ ਆਨੰਦ ਲੈਣ ਵਾਸਤੇ ਆਉਂਦੇ ਹੋ, ਕਿੰਨੇ ਮਹਾਂਪੁਰਖ ਰੱਬ ਦੇ ਪਿਆਰੇ ਆਉਂਦੇ ਆ। ਮੇਰੇ ਤੋਂ ਪਹਿਲਾਂ ਇੱਕ ਸੁਆਮੀ ਜੀ ਲੱਗੇ ਹੋਏ ਸੀਗੇ। ਤੇ ਰੱਬ ਦੇ ਪਿਆਰਿਓ, ਆ ਮੇਰੇ ਤੋਂ ਬਾਅਦ ਵੀ ਬੀਬਾ ਜੀ ਨੇ ਕੀਰਤਨ ਕਰਨਾ ਹੈ, ਬੜਾ ਸੋਹਣਾ ਕੀਰਤਨ ਕਰਦੇ ਆ। ਆ ਮੇਰੇ ਤੋਂ ਪਹਿਲਾਂ ਗੁਰਮੁਖ ਪਿਆਰੇ ਬੜਾ ਸੋਹਣਾ ਕੀਰਤਨ ਕਰਦੇ ਸੀ। ਤੇ ਸਾਧ ਸੰਗਤ ਜੀ, ਗੱਲ ਤੇ ਇਹ ਹੈ ਬਈ ਕਿਣਕਾ ਇੱਕ ਜਿਸ ਜੀਅ ਵਸਾਵੈ, ਬਾ ਜਾਵੇ ਕਿਣਕਾ। ਕਿਣਕਾ ਹੁੰਦਾ ਕਿੰਨਾ ਕੁ ਹੈ? ਅੰਗੂਠੇ ਤੇ ਉਂਗਲੀ ਦੇ ਵਿੱਚ ਜੋ ਚੀਜ਼, ਛੋਟੀ ਚੀਜ਼ ਕਿਣਕਾ ਹੁੰਦੀ ਹੈ। ਮਹਾਰਾਜ ਕਹਿੰਦੇ ਜੇ ਕਿਣਕਾ ਕੁ ਨਾ ਤੇਰੇ ਹਿਰਦੇ ਰੂਪੀ, ਤੇ ਸਾਧ ਸੰਗਤ ਜੀ ਫਿਰ ਬੇੜਾ ਪਾਰ ਹੈ ਬਈ। ਫਿਰ ਤੇ ਸੋ ਜਨ ਪਰਮਗਤ ਪਾਵੈ, ਤੂੰ ਪਰਮਗਤੀ ਨੂੰ ਪ੍ਰਾਪਤ ਹੋ ਜਾਵੇਂਗਾ। ਤੇ ਰੱਬ ਦੇ ਪਿਆਰਿਆ, ਫਿਰ ਆਇਆ ਕਰ, ਗੀਤ ਗੁਰੂ ਦੇ ਗਾਇਆ ਕਰ। ਇਹ ਗੁਰੂ ਨਾਨਕ ਇਹੋ ਜਿਹਾ, ਇਹ ਪਤਾ ਨਹੀਂ ਕਿਹਦੇ ਤੇ ਕਦੋਂ ਕਿਰਪਾ ਕਰ ਦੇਵੇ। ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਕੋਲੇ ਪਿੰਡ ਦੁੱਗਾ, ਕੁੰਨਰਾ, ਲੌਂਗੋਵਾਲ, ਇਹ ਪੰਜ ਸੱਤ ਪਿੰਡਾਂ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਆ ਗਈਆਂ। ਸੰਤ ਜੀ ਨੂੰ ਕਹਿੰਦੇ, ਮਹਾਰਾਜ ਜੀ, ਕਹਿੰਦੇ ਸਾਡੇ ਪਿੰਡਾਂ ਦੇ ਵਿੱਚ ਇੱਕ ਮਾਰੂ ਝੋਟਾ ਰਹਿੰਦਾ ਹੈ। ਮਹਾਰਾਜ, ਉਹ ਡੰਗਰਾਂ ਨੂੰ ਵੀ ਮਾਰਦਾ ਹੈ, ਉਹ ਬੰਦਿਆਂ ਨੂੰ ਵੀ ਮਾਰਦਾ ਹੈ। ਜੇ ਤੁਸੀਂ ਕਿਰਪਾ ਕਰਦੇ ਹੋ, ਉਹਦਾ ਕੋਈ ਬੰਦੋਬਸਤ ਕਰਦੇ ਹੋ। ਮਹਾਂਪੁਰਖ ਆਪਣੀ ਮੌਜ ਦੇ ਮਾਲਕ ਹੈ। ਹੁਣ ਆਪਾਂ ਨੂੰ ਮਹਾਂਪੁਰਖਾਂ ਦੀ ਮੌਜ ਦਾ ਥੋੜ੍ਹਾ ਪਤਾ ਲੱਗਦਾ ਹੈ। ਆਪਾਂ ਤੋਂ ਤਾਂ ਚੁਗਲੀ ਕਰਾ ਲਓ, ਨਿੰਦਿਆ ਕਰਾ ਲਓ, ਈਰਖਾ ਕਰਾ ਲਓ, ਬੁਰਾ ਭਲਾ ਕਹਾ ਲਓ, ਆਹ ਸੰਤ ਨਹੀਂ ਚੰਗਾ। ਪਿਆਰਿਓ, ਆਪਾਂ ਆਪਣੇ ਆਪ ਵੱਲ ਨੂੰ ਨਹੀਂ ਦੇਖਦੇ ਵੀ ਅਸੀਂ ਕੀ ਹੈ, ਬਸ ਐ ਉਂਗਲੀ ਕਰਦਾ, ਇਹਨੂੰ ਐ ਨਹੀਂ ਪਤਾ ਜੇ ਤੂੰ ਕਿਸੇ ਵੱਲ ਇੱਕ ਉਂਗਲੀ ਕਰੀ ਆ ਨਾ, ਤਿੰਨ ਉਂਗਲੀਆਂ ਕਹਿੰਦੀਆਂ ਨੇ ਮੈਂ ਤੇਰੇ ਵੱਲ ਐ।
ਤਿੰਨ ਉਂਗਲੀਆਂ ਆਪਦੇ ਵੱਲ ਹੁੰਦੀਆਂ ਨੇ, ਇੱਕ ਉਂਗਲੀ ਕਿਸੇ ਵੱਲ ਹੁੰਦੀ ਹੈ ਤੇ ਤਿੰਨ ਵਾਲਾ ਜ਼ਿਆਦਾ ਕਸੂਰਵਾਰ ਹੁੰਦਾ ਹੈ। ਉਂਗਲੀ ਕਰਨ ਵਾਲਿਆ, ਜਿਹਦੇ 'ਚ ਕਸੂਰ ਕੱਢਦੇ, ਉਹ ਤੋਂ ਤਿੰਨ ਗੁਣਾ ਜ਼ਿਆਦਾ ਤੇਰੇ 'ਚ ਕਸੂਰ ਹੈ। ਹੁਣ ਸੰਤ ਮਹਾਰਾਜ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮੌਜ ਵਿੱਚ ਬੈਠੇ, ਮੌਜ ਵਿੱਚ ਕਹਿੰਦੇ, ਓਏ ਫੱਕਰਾ ਉਰੇ ਆ। ਇੱਕ ਫੱਕਰ ਬੰਦਾ ਉੱਥੇ ਤੁਰਿਆ ਫਿਰਦਾ। ਮਹਾਂਪੁਰਖਾਂ ਨੇ ਫੱਕਰ ਨੂੰ ਆਵਾਜ਼ ਮਾਰੀ, ਫੱਕਰ ਆ ਗਿਆ। ਹਾਂਜੀ ਮਹਾਰਾਜ, ਕਰੋ ਕਿਰਪਾ। ਸੰਤ ਮਹਾਰਾਜ ਕਹਿਣ ਲੱਗੇ, ਕਹਿੰਦੇ ਫੱਕਰਾ, ਆ ਦੁੱਗਾ, ਕੁੰਨਰਾ, ਲੌਂਗੋਵਾਲ, ਇਹ ਨੇੜੇ ਨੇੜੇ ਪਿੰਡ ਨੇ, ਇਹਨਾਂ ਦੇ ਵਿੱਚ ਇੱਕ ਮਾਰੂ ਝੋਟਾ ਰਹਿੰਦਾ, ਉਹ ਡੰਗਰਾਂ ਨੂੰ ਵੀ ਮਾਰਦਾ, ਉਹ ਬੰਦਿਆਂ ਨੂੰ ਵੀ ਮਾਰਦਾ। ਜਾ ਉਹ ਝੋਟੇ ਨੂੰ ਲਿਆਉਣਾ ਕਾਬੂ ਕਰਕੇ। ਜਿਹੜਾ 100-200 ਬੰਦਾ ਆਇਆ ਸੀ ਨਾ, ਸਾਡੇ ਵਰਗਾ ਤਮਾਸ਼ਹੀਨ, ਤਮਾਸ਼ੇ ਕਰਨ ਵਾਲੇ, ਜਿਨ੍ਹਾਂ ਨੂੰ ਭਰੋਸਾ ਹੀ ਨਹੀਂ ਹੁੰਦਾ, ਜਿਨ੍ਹਾਂ ਨੂੰ ਯਕੀਨ ਨਹੀਂ ਹੁੰਦਾ, ਉਹ 100-200 ਬੰਦਾ ਜਦੋਂ ਸੰਤ ਮਹਾਰਾਜ ਬਾਬਾ ਆਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਨੇ ਇੱਕ ਫੱਕਰ ਨੂੰ ਕਿਹਾ ਬਈ ਜਾ ਓਏ, ਉਹ ਝੋਟਾ ਲਿਆ ਫੜ ਕੇ, ਇਹ ਹੱਸਣ ਲੱਗ ਗਏ, ਹੱਸਣ ਲੱਗ ਗਏ। ਤੇ ਅਸ਼ਟਾਵਕਰ ਜਦੋਂ ਰਾਜੇ ਜਨਕ ਦੀ ਸਭਾ ਵਿੱਚ ਆਇਆ, 1200 ਪੰਡਤ ਉਹਨੇ ਕੈਦੀ ਬਣਾ ਰੱਖਿਆ ਸੀ। ਅਸ਼ਟਾਵਕਰ ਦੇ ਆਉਣ ਤੋਂ ਪਹਿਲਾਂ ਉਹ ਪੰਡਤ ਸਾਰੇ ਦਰਬਾਰ ਵਿੱਚ ਬੈਠੇ ਸੀ। ਅਸ਼ਟਾਵਕਰ ਆਇਆ ਹਿਲਦਾ ਹੁਲਦਾ, ਉਹਦੇ ਸਰੀਰ ਵਿੱਚ 8 ਵਲ ਪੈਂਦੇ ਸੀ। ਅਸ਼ਟਾਵਕਰ ਨੂੰ ਦੇਖ ਕੇ 1200 ਪੰਡਤ ਦਾ ਹਾਸਾ ਨਿਕਲ ਆਇਆ ਤੇ ਰਾਜੇ ਜਨਕ ਨੂੰ ਅਸ਼ਟਾਵਕਰ ਕਹਿਣ ਲੱਗਿਆ, ਰਾਜਾ ਸਾਹਿਬ, ਤੇਰੇ ਸਵਾਲ ਦਾ ਜਵਾਬ ਬਾਅਦ ਚ ਦੇਵਾਂਗਾ, ਪਹਿਲਾਂ ਐਂ ਦੱਸ ਬਈ ਆ ਜਿਹੜੇ ਮੇਰੇ ਸਾਹਮਣੇ ਬੈਠੇ ਨੇ ਇਹ ਕੌਣ ਨੇ? ਕਹਿੰਦੇ ਇਹ ਪੰਡਤ ਨੇ। ਕਹਿੰਦੇ ਮੂਰਖ ਹੈ ਰਾਜਿਆ ਤੂੰ। ਰਾਜੇ ਜਨਕ ਨੂੰ ਅਸ਼ਟਾਵਕਰ ਕਹਿੰਦਾ, ਤੂੰ ਵੱਡਾ ਮੂਰਖ ਹੈ। ਕਹਿੰਦਾ ਮੈਂ ਕਿਵੇਂ ਮੂਰਖ ਹਾਂ? ਕਹਿੰਦਾ ਇਹ ਪੰਡਤ ਪੁੰਡਤ ਨਹੀਂ ਹੈਗੇ। ਇਹ ਕੌਣ ਨੇ? ਕਹਿੰਦੇ ਇਹ ਚਮਾਰ ਨੇ। ਕਹਿੰਦੇ ਚਮਾਰ ਕਿਵੇਂ ਨੇ? ਹੁਣ ਜਿਹੜੇ ਪੰਡਤ ਸੀ, ਜਿਹੜੇ ਵਿਦਵਾਨ ਸੀ, ਉਹ ਇੱਕਦਮ ਖੜੇ ਹੋ ਗਏ। ਕਹਿੰਦੇ ਸਾਨੂੰ ਪੰਡਤਾਂ ਨੂੰ ਆਹ ਛੋਟਾ ਜਿਹਾ ਬੱਚਾ ਚਮਾਰ ਕਹਿੰਦਾ। ਉਹ ਕਹਿੰਦਾ ਭਾਈ ਮੈਂ ਤੁਹਾਨੂੰ ਚਮਾਰ ਤਾਂ ਕਿਹਾ, ਤੁਸੀਂ ਮੇਰੇ ਸਰੀਰ ਦੇ ਵਿੱਚ ਪੈਂਦੇ ਹੋਏ ਬਿੰਗ ਨੂੰ ਦੇਖ ਕੇ ਹਾਸਾ ਕਰਿਆ ਨਾ, ਮੈਨੂੰ ਦੇਖ ਕੇ ਹੱਸੇ ਹੋ, ਤੁਹਾਨੂੰ ਚਮੜੇ ਦੀ ਪਹਿਚਾਣ ਤੇ ਹੈ, ਤੁਹਾਨੂੰ ਮੇਰੇ ਅੰਦਰ ਦੀ ਪਹਿਚਾਣ ਨਹੀਂ ਹੈ। ਸੰਤ ਮਹਾਰਾਜ ਕਹਿਣ ਲੱਗੇ, ਓਏ ਤੁਸੀਂ 200 ਬੰਦਾ ਆਏ ਹੋ, 200 ਬੰਦੇ ਤੋਂ ਝੋਟਾ ਕਾਬੂ ਨਹੀਂ ਆਇਆ, ਆ ਜਿਹੜਾ ਮੇਰਾ ਇੱਕ ਫੱਕਰ ਕੱਲਾ ਹੀ ਝੋਟੇ ਨੂੰ ਕਾਬੂ ਕਰਕੇ ਲਿਆਊਗਾ। ਕਹਿੰਦੇ ਦੁੱਗਾ ਪਿੰਡ ਦੇ ਵਿੱਚ ਗਿਆ ਉਹ ਫੱਕਰ, ਝੋਟਾ ਦੇਖ ਕੇ ਧਰਤੀ ਵਿੱਚ ਟੱਕਰਾਂ ਮਾਰ ਮਾਰ ਕੇ ਹੱਫ ਗਿਆ। ਜਦੋਂ ਹੱਫ ਗਿਆ, ਉਹ ਫੱਕਰ ਦੇ ਕੋਲੇ ਆ ਕੇ ਸੀਸ ਝੁਕਾਤਾ। ਫੱਕਰ ਨੇ ਉਹ ਝੋਟੇ ਨੂੰ ਕੰਨ ਤੋਂ ਫੜਿਆ ਤੇ ਸੰਤ ਮਹਾਰਾਜ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਕੋਲੇ ਲੈ ਕੇ ਆ ਗਿਆ। ਤੇ ਮਹਾਂਪੁਰਖ ਕਹਿੰਦੇ, ਇਹਨੂੰ ਹਲਟੀ ਨਾਲ ਜੋੜ ਦਿਓ, ਇਹ ਗੁਰੂ ਨਾਨਕ ਸਾਹਿਬ ਦੇ ਸਮੇਂ ਦਾ ਬੜਾ ਤੰਗ ਕਰਦਾ ਰਿਹਾ, ਇਹਨੇ ਚੱਕੀਆਂ ਪਿਹਾਈਆਂ ਨੇ ਗੁਰੂ ਨਾਨਕ ਤੋਂ। ਹੁਣ ਇਹਦਾ ਓਨਾ ਚਿਰ ਭਲਾ ਨਹੀਂ ਹੋਊਗਾ ਜਿੰਨਾ ਚਿਰ ਮਸਤੂਆਣੇ ਦੀ ਹਲਟੀ ਗੇੜ ਗੇੜ ਕੇ ਇਹ ਲੋਕਾਂ ਨੂੰ ਪਾਣੀ ਦੀ ਸੇਵਾ ਨਹੀਂ ਕਰਦਾ। ਆਓ ਰੱਬ ਦੇ ਪਿਆਰਿਓ, ਮੈਂ ਤੇ ਧੱਕੇ ਨਾਲ ਹੀ ਮੱਲ ਮਾਰੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਰੱਬ ਦੇ ਪਿਆਰੇ ਗੁਰੂ ਜਨ ਗੁਰੂ ਦੇ ਬਖਸ਼ੇ ਹੋਏ ਤੇ ਬੀਬਾ ਕੁਲਵੰਤ ਕੌਰ ਹਰ ਵਾਰੀ ਇੱਥੇ ਆ ਕੇ ਆਹ ਸਮਾਂ ਜਿਹੜਾ ਲਾਉਂਦੇ ਐ। ਮੈਨੂੰ ਵੀ ਪਤਾ ਸੀ 5 ਤੋਂ 6 ਵਜੇ ਤੱਕ ਹੈ, ਤੇ ਆਹ ਸਾਡਾ ਬੱਚਾ, ਜਿਹੜੇ ਇੱਥੋਂ ਦੇ ਗ੍ਰੰਥੀ ਸਾਹਿਬਾਨ ਨੇ, ਇਹ ਕਹਿੰਦੇ ਬਾਬਾ ਜੀ।